ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਮੈਨੂੰ ਹੁਣੇ ਜਾਣਕਾਰੀ ਮਿਲੀ ਹੈ ਕਿ ਪੰਨ ਸਿੰਘ ਸਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਮੁਲਤਵੀ ਹੋ ਗਈ ਹੈ ਪਰ ਹੋ ਸਕਦਾ ਸੀ ਕਿ ਉਸ ਮੀਟਿੰਗ ਦੇ ਵਿੱਚ ਅਨ ਅਸਪੈਕਟਡ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਫੈਸਲੇ ਹੋਣੇ ਸੀ ਪਰ ਉਹ ਮੀਟਿੰਗ ਮੁਲਤਵੀ ਹੋ ਗਈ ਹੈ ਕੇਵਲ ਮਿਲਤੀਆਂਗਾ ਮਲਤਵੀ ਨਹੀਂ ਹੋਈ ਬਲਕਿ ਮੇਰੇ ਖਿਲਾਫ ਜਿਹੜੀ 3 ਮੈਂਬਰੀ ਕਮੇਟੀ ਬਣੀ ਹੈ ਜਿਹਦੀ ਅਗਵਾਈ ਮੈਸੈਂਜਰਜ਼ ਆਫ ਬਾਦਲ ਕਰ ਰਹਾ ਹੈ ਤੇ ਸਰਪ੍ਰਸਤੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਹੋਏ ਲੀਡਰ ਵੱਲੋਂ ਕੀਤੀ ਜਾ ਰਹੀ ਹੈ ਉਹਦੇ ਵੱਲੋਂ ਆਪਣੀ ਗੱਡੀ ਚ ਪਿਠਾ ਕੇ ਮੇਰੇ ਖਿਲਾਫ ਗਵਾਹ ਪੁਗਤਾਏ ਜਾ ਰਹੇ ਹਨ ਅਰ ਤਾਂ ਸ਼੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਇਸ ਕਮੇਟੀ ਨੇ ਜਾ ਕੇ ਮੇਰੇ ਬਾਰੇ ਪਚ ਪਰਤਾਲ ਕੀਤੀ। ਔਰ ਮੈਨੂੰ ਜਾਣਕਾਰੀ ਮਿਲੀ ਹੈ ਕਿ ਇਹ ਵੀ ਕਿਹਾ ਗਿਆ ਹੈ ਕਿ ਲਿਖ ਕੇ ਦਿਓ ਕਿ ਜਾਨੀ ਹਰਪੀ ਸਿੰਘ ਨੇ ਤਖਸ਼ਰੀ ਦਮਦਮਾ ਸਾਹਿਬ ਦੇ ਖੇਪਨ ਪਰਦੇਸਨ ਮੁਕ ਪੇਸ਼ੋ ਕੀ ਮਰਿਆਦਾ ਦੀ ਉਲੰਘਣਾ ਕੀਤੀ ਹੈ ਪਰ ਮੈਨੂੰ ਖੁਸ਼ੀ ਹੈ ਕਿ ਕਿਸੇ ਨੇ ਨਹੀਂ ਲਿਖ ਕੇ ਦਿੱਤਾ। ਤੇ ਹੁਣ ਬਹੁਤ ਹੀ ਤੇਜ਼ੀ ਦੇ ਨਾਲ ਇਸ ਪਰਤਾਲ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਵਧਾਇਆ ਜਾਏਗਾ। ਰੌਣਾਂ ਵਾਲੀ ਕੁਝ ਦਿਨਾਂ ਦੇ ਵਿੱਚ ਐਡਜੈਕਟਿਵ ਕਮੇਟੀ ਦੀ ਮੀਟਿੰਗ ਸੱਦ ਕੇ ਮੇਰੀਆਂ ਸਵਾਵਾਂ ਖਤਮ ਕੀਤੀਆਂ ਜਾਣਗੀਆਂ ਤੇ ਫਿਰ ਉਸ ਤੋਂ ਬਾਅਦ ਪੰਚ ਸਿੰਘ ਸੰਬੰਧੀ ਮੀਟਿੰਗ ਜਿਹੜੀ ਹੈ ਉਹ ਹੋਏਗੀ ਇਹ ਇਤਿਹਾਸ ਹੈ ਕਿ ਜਿਹੜੇ ਤੱਕ ਸਭ ਦੇ ਜਥੇਦਾਰ ਘਰੇ ਜਾ ਕੇ ਫੈਸਲਿਆਂ ਨੂੰ ਪ੍ਰਵਾਨ ਕਰ ਲੈਂਦੇ ਆ ਜਾਂ ਈਨ ਮੰਨ ਲੈਂਦੇ ਆ ਉਹ ਬਿਲਡਿੰਗਾਂ ਬਣਾ ਲੈਣ bizness ਖੜੇ ਕਰ ਲੈਣ ਕਰੋੜਾ ਰੁਪਈਆ ਕਮਾ ਲੈਣ ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਜਾਂਦਾ ਔਰ 8-8 ਸਾਲ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਜਾਰੀ ਰਹਿੰਦੀਆਂ ਨੇ ਪਰ ਜੇ ਕੋਈ ਜ਼ਥੇਦਾਰ ਇਹਨ ਮੰਨਣ ਲਈ ਤਿਆਰ ਨਹੀਂ ਹੁੰਦਾ ਤੇ ਉਹਦੀਆਂ ਵਰਕਿੰਗਾਂ ਤੱਕ ਜਿਹੜੀਆਂ ਆ ਉਹ ਗਿਣੀਆਂ ਜਾਂਦੀਆਂ ਵੀ ਇਹਨੇ ਆਪਣੇ ਜਥੇਦਾਰੀ ਦੇ ਕਾਰਜਕਾਲ ਦੌਰਾਨ ਕਿੰਨੀਆਂ ਬੁਰਕੀਆਂ ਜੜੀਆਂ ਉਹ ਖਾਧੀਆਂ ਪਰ ਮੈਨੂੰ ਖੁਸ਼ੀ ਹੈ ਕਿ ਮੇਰੀਆਂ ਬੁਰਕੀਆਂ ਤੱਕ ਜੜੀਆਂ ਉਹਦਾ ਹਿਸਾਬ ਕੀਤਾ ਜਾ ਰਿਹਾ ਹੈ ਕਿ ਇਹਨੇ 8 ਸਾਲ ਦੀ ਜਥੇਦਾਰੀ ਦੇ ਦੌਰਾਨ ਕਿੰਨੀਆਂ ਗ੍ਰਾਹੀਆਂ ਜੜੀਆਂ ਨੇ ਉਹ ਰੋਟੀ ਦੀਆਂ ਖਾਧੀਆਂ ਨੇ ਮੈਂ ਕਹਿਣਾ ਚਾਹੁੰਦਾ ਜਲਦੀ ਕਰੋ ਮੇਰੇ ਤੇ ਦੋਸ਼ ਲਾਓ ਮੈਨੂੰ ਬਾਹਰ ਕੱਢੋ ਮੇਰੀ ਸੇਵਾਵਾਂ ਖਤਮ ਕਰੋ ਤੇ ਫਿਰ ਉਸ ਤੋਂ ਬਾਅਦ ਮੈਂ ਦੇਖਾਂਗਾ ਆਪਣੇ ਪੰਥ ਦੇ ਸਹਿਯੋਗ ਦੇ ਨਾਲ ਆਪਣੀ ਕੌਮ ਦੇ ਸਹਿਯੋਗ ਦੇ ਨਾਲ ਮੈਂ ਕਿਸ ਤਰ੍ਹਾਂ ਜਿਹੜਾ ਇਹ ਜਿਹੜੇ ਮੇਰੇ ਖਿਲਾਫ ਨੈਰੇਟਿਵ ਸਿਰਜਿਆ ਇਸ ਨੂੰ ਜਿਹੜਾ ਹੈ ਮੈਂ ਜਿਹੜਾ ਜਵਾਬ ਦੇਣ ਦਾ ਇਹਦਾ ਯਤਨ ਜਿਹੜਾ ਉਹ ਜ਼ਰੂਰ ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ